ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਅੱਜ ਤੁਹਾਨੂੰ ਲੈ ਕੇ ਆਏ ਆਪਾਂ ਖਰੜ ਲਾਲਾ ਬੈਜਨਾਥ ਕਪੂਰ ਜੀ ਦੀ ਦੁਕਾਨ ਤੇ। ਸੋ ਇਹਨਾਂ ਨੇ ਨਵੇਂ ਜਿਹੜਾ ਸ਼ੋਰੂਮ ਦਾ ਉਦਘਾਟਨ ਕੀਤਾ। ਪਹਿਲਾਂ ਤਾਂ ਮੇਰੀ ਟੀਮ ਵੱਲੋਂ ਤੇ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਇਹ ਜਿਹੜੇ ਵੀਰ ਜੀ ਖੜੇ ਆ, ਮਨੀਸ਼ ਕਪੂਰ ਜੀ ਐ, ਸ਼ੋਰੂਮ ਦੇ ਓਨਰ। ਤੇ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਜੀ, ਬਾਬਾ ਜੀ ਦਾ ਓਟ ਆਸਰਾ ਲਿਆ ਗਿਆ। ਸੋ ਪ੍ਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਤੇ ਇਹ ਡਿਸਪਲੇ ਦੇਖ ਸਕਦੇ ਹੋ ਤੁਸੀਂ, ਖਰੜ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਐਡਾ ਬੜਾ ਸ਼ੋਰੂਮ ਕਿਤੇ ਤੁਸੀਂ ਦੇਖਿਆ ਹੋਣਾ। ਸੈਂਟਰੀ ਦੀ ਹਰ ਇੱਕ ਤਰ੍ਹਾਂ ਦੀ ਆਈਟਮ ਤੁਹਾਨੂੰ ਮਿਲ ਜਾਣੀ ਹੈ, ਜਿਹੜੀ ਵੀ ਤੁਸੀਂ ਸੋਚੀ ਹੋਊਗੀ ਮਨ ਦੇ ਵਿੱਚ ਜਾਂ ਨਹੀਂ ਵੀ ਸੋਚੀ ਹੋਊਗੀ, ਉਹ ਵੀ ਤੁਹਾਨੂੰ ਖਰੜ ਦੇ ਵਿੱਚ ਅਵੇਲੇਬਲ ਹੋ ਜਾਣੀ ਹੈ। ਜੈਕੁਆਰ, ਪਲੰਬਰ, ਹਿੰਦਵੇਅਰ, ਬੜੇ ਬੜੇ ਬ੍ਰਾਂਡ ਤੁਹਾਡੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਤੇ ਮਨੀਸ਼ ਕਪੂਰ ਜੀ ਨੇ। ਸੋ ਆਜੋ ਤੁਹਾਨੂੰ ਉੱਪਰ ਵੀ ਦਿਖਾਉਨੇ ਆ। ਇਹ ਖੜੇ ਆ ਜਿਹੜੇ ਆਪਣੇ ਵਾਈਟ ਕੁੜਤੇ ਪਜਾਮੇ ਵਿੱਚ ਵਿਨੋਦ ਕਪੂਰ ਜੀ, ਜਿਨ੍ਹਾਂ ਦੀ ਬੜੀ ਕਿਰਪਾ ਏ ਮਨੀਸ਼ ਕਪੂਰ ਜੀ ਤੇ, ਉਹਨਾਂ ਦੇ ਬੇਟੇ ਆ ਮਨੀਸ਼ ਕਪੂਰ ਜੀ। ਤੇ ਬੜਾ ਸ਼ਾਂਤ ਸੁਭਾਅ ਹੈ ਬਾਬੂ ਜੀ ਦਾ, ਬਹੁਤ ਨੇਕ ਦਿਲ ਇਨਸਾਨ ਹੈ। ਜ਼ਰੂਰੀ ਨਹੀਂ ਹੁੰਦਾ ਵੀ ਜੇ ਦੁਕਾਨਦਾਰੀ ਵਧੀਆ ਹੋਵੇ ਤਾਂ ਹੀ ਆਪਾਂ ਨੇ ਉਹ ਕਰਨਾ, ਬੰਦੇ ਦਾ ਵੀ ਰੁੱਖ ਆਪਾਂ ਨੂੰ ਦੇਖਣਾ ਪੈਂਦਾ ਵੀ ਕਿੱਦਾਂ ਦਾ। ਸੋ ਇਹ ਦੇਖ ਸਕਦੇ ਤੁਸੀਂ ਹਰ ਇੱਕ ਤਰ੍ਹਾਂ ਦੇ ਕਲਰ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ, gold, rose gold, black colour ਬਹੁਤ ਜ਼ਿਆਦਾ ਚੱਲ ਰਿਹਾ। ਠੀਕ ਹੈ ਜੀ, ਬਹੁਤ ਵਧੀਆ ਵਧੀਆ ਜਿਹੜੀਆਂ ਚੀਜ਼ਾਂ ਤੁਹਾਨੂੰ, ਟੂਟੀਆਂ, accessory, panel, shower panel, diverter, ਸੀਟਾਂ, ਵਾਸ਼ ਬੇਸਿਨ, ਕੋਈ ਐਦਾਂ ਦੀ ਆਈਟਮ ਹੈ ਨਹੀਂ। ਪਾਈਪਾਂ ਵਗੈਰਾ ਤਾਂ ਤੁਸੀਂ ਪਹਿਲਾਂ ਹੀ ਜਾਣਦੇ ਆ ਵੀ Vinod Pipe and Hardware Store ਹੈ ਜਿਹੜਾ, ਉਹ ਬਹੁਤ ਮਸ਼ਹੂਰ ਖਰੜ ਦਾ ਹਾਰਡਵੇਅਰ ਸਟੋਰ ਹੈ। ਸੋ ਇਹ ਮਿਲੇ ਅੱਜ ਆਪਾਂ ਨੂੰ ਵੀਰ ਜੀ ਐਸ ਡੀ ਟੂਟੀ ਕੰਪਨੀ ਤੋਂ। ਇਹਨਾਂ ਨੇ ਮੈਨੂੰ ਪਛਾਣ ਲਿਆ ਵੀ ਜਤਿੰਦਰ ਵੀਡੀਓ ਬਣਾਉਂਦਾ ਹੁੰਦਾ, ਤੇ ਆਪਾਂ ਉਹਨਾਂ ਨਾਲ ਫੋਟੋ ਕਰਵਾਈ, ਬਹੁਤ ਵਧੀਆ ਲੱਗਿਆ। ਸੋ ਦਿਓ ਸਾਰੇ ਮੁਬਾਰਕਾਂ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਮੇਰੇ ਕਹਿਣ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਧੰਨਵਾਦ।